ਸਤਿ ਸ਼੍ਰੀ ਅਕਾਲ, ਮੈਂ ਹੈਪੀ ਢੀਂਡਸਾ ਤੇ ਅੱਜ ਦੀ ਇਸ ਰੀਲ ਦੇ ਵਿੱਚ ਗੱਲ ਕਰਦੇ ਹਾਂ anxiety ਦੇ ਬਾਰੇ ਵਿੱਚ। Anxiety ਕਿਉਂ ਹੁੰਦੀ ਹੈ? ਪਹਿਲਾਂ ਆਪਾਂ ਇਹ ਗੱਲ ਕੀਤੀ ਸੀ ਕਿ ਜੇ anxiety ਹੁੰਦੀ ਹੈ ਤਾਂ ਕੀ ਕਰਨਾ ਹੈ। Anxiety ਹੁੰਦੀ ਹੈ, ਨੱਕ ਦੇ ਰਾਹੀਂ ਡੀਪ ਬਰੀਥਿੰਗ ਕਰਨੀ ਸ਼ੁਰੂ ਕਰਨੀ ਹੈ। ਸਾਡੇ ਦਿਮਾਗ ਦੇ ਵਿੱਚ ਆਕਸੀਜਨ ਜਾਣ ਦੀ ਵੀ ਜ਼ਰੂਰਤ ਹੈ ਉਸ ਵੇਲੇ। ਇਹ ਤੇ ਸੀ ਫਿਜ਼ੀਕਲੀ ਅਸੀਂ ਕੰਟਰੋਲ ਕਿੱਦਾਂ ਕਰਨਾ ਹੈ। ਤੇ ਇਹ ਵੀ ਹੈ ਕਿ ਜਦੋਂ anxiety ਹੁੰਦੀ ਹੈ ਉਸ ਵੇਲੇ ਸੋਚਾਂ ਕਿਹੜੀਆਂ ਚੱਲ ਰਹੀਆਂ, ਅਸੀਂ ਉਹਨਾਂ ਵੱਲ ਧਿਆਨ ਦੇਣਾ, ਉਹਨਾਂ ਤੋਂ ਪਾਸੇ ਨਹੀਂ ਭੱਜਣਾ। ਇਸੇ ਵਾਸਤੇ the moment you feel ਕਿ ਤੁਹਾਡੀ ਬਰੀਥਿੰਗ ਐਂਕਸ਼ੀਅਸ ਹੋ ਰਹੀ ਹੈ, ਤੁਹਾਡੇ ਦਿਲ ਦੇ ਵਿੱਚ ਜਿਹੜੀ ਹਾਰਟ ਬੀਟ ਹੈ ਉਹ ਤੇਜ਼ ਹੋ ਰਹੀ ਹੈ, ਉਸ ਵੇਲੇ ਬਜਾਏ ਉਸ ਥਾਟ ਤੋਂ ਪਰੇ ਭੱਜਣ ਦੇ ਥੋੜਾ ਔਖਾ ਕੰਮ ਹੈ, sit with the thought, sit with the thought. ਬਜਾਏ ਇਸ ਦੇ ਕਿ ਅਸੀਂ ਉਸ ਥਾਟ ਤੋਂ ਪਰੇ ਜਾਈਏ, ਕੋਈ ਬਹਾਨਾ ਲੱਭੀਏ, ਅਸੀਂ ਉਸ ਥਾਟ ਦੇ ਨਾਲ ਤੁਰੀਏ। ਹਾਂ, ਵਾਕ ਕਰਨ ਵੀ ਜਾ ਸਕਦੇ ਹਾਂ, ਜਿੱਥੇ ਬੈਠੇ ਹਾਂ ਉੱਥੇ ਬੈਠੇ ਹਾਂ ਆਪਣਾ ਧਿਆਨ ਵੀ ਲਗਾ ਸਕਦੇ ਹਾਂ। ਕੀ ਨਹੀਂ ਕਰਨਾ? ਟੀਵੀ ਨਹੀਂ ਔਨ ਕਰਨਾ, ਡਿਸਟਰੈਕਸ਼ਨ ਨਹੀਂ ਕੋਈ ਭਾਲਣੀ ਕਿਸੇ ਵੀ। ਅਗਰ ਤੁਹਾਡੇ ਘਰ ਦੇ ਵਿੱਚ ਤੁਹਾਡੇ ਲਾਗੇ ਜਾਗੇ ਵਾਈਨ ਹੈ ਜਾਂ ਐਲਕੋਹਲ ਹੈ, ਉਹਨੂੰ ਤਾਂ ਬਿਲਕੁਲ ਨਹੀਂ ਚੱਕਣਾ। Anxiety ਹੋ ਰਹੀ ਹੈ, ਕਿਸੇ ਗੱਲ ਤੋਂ ਹੋ ਰਹੀ ਹੈ, ਇਹ ਜਾਣਨ ਦੀ ਜ਼ਰੂਰਤ ਹੈ ਕਿ anxiety ਕਿਸ ਗੱਲ ਤੋਂ ਹੋ ਰਹੀ ਹੈ। ਸਾਡਾ ਸਰੀਰ ਹੈ, ਅਸੀਂ ਜਾਂ ਸਾਡਾ ਦਿਮਾਗ ਸਾਡੇ ਸਰੀਰ ਨੂੰ ਬਹੁਤ ਜਲਦੀ ਗੇਜ ਕਰ ਲੈਂਦਾ। ਸਰੀਰ ਦੇ ਵਿੱਚ ਕੁਝ ਵੀ ਗਲਤ ਹੋ ਰਿਹਾ ਹੋਏਗਾ, ਕੁਝ ਵੀ ਆਊਟ ਆਫ ਪ੍ਰੋਪੋਰਸ਼ਨ ਹੋਊਗਾ, ਆਪਾਂ ਨੂੰ ਝਟ ਪਤਾ ਹੁੰਦਾ, ਐਸ ਹਿੱਸੇ ਨੂੰ ਪਤਾ ਹੁੰਦਾ। ਤੁਹਾਡਾ ਸਬਕੌਂਸ਼ੀਅਸ, ਤੁਹਾਡਾ ਕੌਂਸ਼ੀਅਸ ਬ੍ਰੇਨ, ਕੌਂਸ਼ੀਅਸ ਮਾਈਂਡ ਇਹ ਸਭ ਕੁਝ ਜਾਣਦਾ। So trust yourself, have faith in yourself. ਜਦੋਂ ਦੁਬਾਰਾ anxiety ਆਉਂਦੀ ਹੈ ਉਸ ਵੇਲੇ ਘਬਰਾਉਣ ਦੀ ਬਜਾਏ just sit with it, try to figure out thought ਦਿਮਾਗ ਵਿੱਚ ਕਿਹੜੀ ਚੱਲਦੀ ਪਈ ਹੈ। ਜਦੋਂ ਹੀ ਕੋਈ ਥਾਟ ਪਤਾ ਲੱਗ ਗਈ, ਉਸ ਤੋਂ ਬਾਅਦ ਉਸ ਥਾਟ ਦੇ ਜਾਲੇ ਨੂੰ ਫੜ ਕੇ ਉਹਦਾ ਗੋਲਾ ਬਣਾਉਣਾ ਤਾਂ ਫਿਰ ਬਹੁਤ ਸੌਖਾ ਹੈ। ਆਪਾਂ ਸਿਰਫ ਸਟਾਰਟ ਦਾ ਧਾਗਾ ਚੱਕਣਾ ਕਿ ਸਟਾਰਟ ਦੀ ਉਂਜਲ ਵਾਲਾ ਧਾਗਾ ਕਿੱਥੇ ਹੈ, ਉਹ ਫੜ ਕੇ then we are just going to make amazing creations after that. ਜਿਹੜਾ ਉਹ ਉਹਨਾਂ ਦਾ ਗੋਲਾ ਤੁਸੀਂ ਬਣਾਓਗੇ ਕਿ ਨਹੀਂ। ਇਸ ਵਾਸਤੇ anxiety ਦੇ ਜਿਹੜੇ ਉਲਝਣੇ ਹੋਏ ਗੋਲੇ ਨੇ ਉਹਨਾਂ ਦੇ ਵਿੱਚੋਂ ਧਾਗਾ ਜਿਹੜਾ ਨਾ ਸਟਾਰਟ ਦਾ, ਉਹਨੂੰ ਲੱਭ ਕੇ ਆਪਾਂ ਥਾਟ ਪ੍ਰੋਸੈਸ ਫੜਨਾ ਤੇ ਇਸ ਥਾਟ ਬਾਰੇ ਦੁਬਾਰਾ ਵੀ ਗੱਲ ਕਰਦੇ।